ਤੋ ਮੈਂ ਤੁਹਾਡਾ ਆਪਣਾ ਮੰਗਲ ਮੱਤਾ। ਸੋ ਅੱਜ ਦਾ ਬਲੌਗ ਆਪਣਾ ਬਹੁਤ ਹੀ ਖੂਬਸੂਰਤ ਬਲੌਗ ਹੋਣ ਲੱਗਿਆ। ਅੱਜ ਆਪਾਂ ਜਾ ਰਹੇ ਹਾਂ ਜੀ ਅ, ਗਿੱਦੜਬਾਹਾ ਇਲਾਕੇ ਦੇ ਵਿੱਚ ਪਿੰਡ ਕੋਟ ਭਾਈ। ਸੋ ਕੀ ਹੈ ਕਿ ਉੱਥੇ ਅੱਜ ਗਾਣਾ ਸ਼ੂਟ ਹੋ ਰਿਹਾ, ਅ, ਵੱਡੇ ਬਾਈ ਬਾਈ ਗੁਰਬਾਜ਼ ਗਿੱਲ ਹੋਰੀ ਡਾਇਰੈਕਟ ਕਰ ਰਹੇ ਆ ਔਰ ਅ, ਬਹੁਤ ਖੂਬਸੂਰਤ ਗੀਤ ਕਰ ਰਹੇ ਆ। ਤੇ ਆਜੋ, ਅੱਜ ਦਾ ਬਲੌਗ ਤੁਹਾਡੇ ਨਾਲ ਲੈ ਕੇ ਚੱਲਦੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਲੋਕੇਸ਼ਨ ਤੇ ਦਿਖਾਵਾਂਗੇ ਸੈੱਟ ਦੀਆਂ ਰੌਚਕ ਗੱਲਾਂ। ਔਰ ਬੇਨਤੀ ਇਹੀ ਹੈ, ਜਿਹੜਾ ਆਪਣੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਔਰ ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਜੁੜੇ ਰਹੋ ਨਾਲ। ਅੱਜ ਦਾ ਬਲੌਗ ਮੱਤਾ ਤੋਂ ਗਿੱਦੜਬਾਹਾ ਇਲਾਕਾ, ਪਿੰਡ ਕੋਟ ਭਾਈ। ਆਜੋ ਦੋਸਤੋ, ਚੱਲਦੇ ਹਾਂ ਜੀ। ਲਓ ਵੀ ਦੋਸਤੋ, ਆਪਾਂ ਹੁਣ ਪਹੁੰਚ ਚੁੱਕੇ ਹਾਂ ਸ਼ੂਟਿੰਗ ਤੇ। ਤੁਸੀਂ ਦੇਖ ਰਹੇ ਹੋ ਸਾਰਾ ਸੈਟਅਪ ਲੱਗਿਆ ਤੇ ਡੀਓਪੀ ਸਾਹਿਬ ਸਾਡੇ ਔਰ ਸਾਰਾ ਸੈਟਅਪ ਆਪਣਾ ਲੱਗ ਚੁੱਕਿਆ। ਤੁਸੀਂ ਦੇਖ ਲਓ, ਹੁਣ ਕਰ ਰਹੇ ਹਾਂ ਸੈਟਿੰਗ ਫਿਰ ਹੌਲੀ ਹੌਲੀ। ਉਹ ਸਾਹਮਣੇ ਆਪਣਾ ਕੈਮਰਾ ਖੜਾ। ਹਾਂਜੀ ਹਾਂਜੀ ਬਾਈ ਜੀ, ਕੀ ਬਾਤ ਹੈ। ਕੀ ਨਾਮ ਹੈ ਜੀ ਆਪਣਾ?
ਬੇਅੰਤ ਚੱਕ ਵਾਲਾ।
ਬੇਅੰਤ ਚੱਕ ਵਾਲਾ ਬਹੁਤ ਸੁਰੀਲਾ ਫਨਕਾਰ ਆ ਬਾਈ, ਗਾਉਂਦਾ ਵੀ ਨਾਲ ਨਾਲ ਤੇ ਕਾਰੀਗਰ ਬਹੁਤ ਵਧੀਆ ਬਾਈ। ਲਓ ਬਾਈ, ਉਹ ਸਾਡੇ ਵੱਡੇ ਬਾਈ ਨਾਹਰ ਜੀ ਖੜੇ ਆ, ਜਿਨ੍ਹਾਂ ਨੇ ਸਾਰਾ ਇਹ ਸੈਟਿੰਗ ਕੀਤੀ ਹੈ ਨਾਹਰ ਜੀ ਨੇ। ਆ ਦੇਖ ਰਹੇ ਹੋ ਤੁਸੀਂ, ਆ ਲਓ, ਕਿਆ ਬਾਤ ਹੋਈ ਪਈ ਆ। ਸੋ ਚੰਦ ਮਿੰਟਾਂ ਦੇ ਵਿੱਚ ਗੁਰਬਾਜ਼ ਗਿੱਲ ਜੀ ਪਹੁੰਚਣ ਲੱਗੇ ਆ ਤੇ ਸ਼ੂਟ ਹੋਊਗਾ ਸ਼ੁਰੂ ਸਾਡਾ। ਤੇ ਆਹ ਬਾਈ ਸਾਡਾ ਬਠਿੰਡੇ ਤੋਂ ਸਾਰਾ ਸਿਸਟਮ ਇਹੀ ਲੈ ਕੇ ਆਇਆ ਸਾਰਾ। ਸੋ ਚੰਦ ਮਿੰਟਾਂ 'ਚ ਕਰ ਰਹੇ ਆ ਸ਼ੂਟ ਸ਼ੁਰੂ ਜੀ। ਲਓ ਜੀ, ਆਹ ਦੇਖ ਲਓ, ਠੀਕ ਹੈ ਜੀ।
ਪਤਾ ਹੀ ਤੇਰਾ ਫੋਟੋ ਤਾਂ ਮੈਂ ਖਿੱਚੀਆਂ ਸੀਗੀਆਂ ਹੈ।
ਚੱਲ ਹੌਲੀ ਹੌਲੀ ਆਦਤ ਪੈ ਜੂ ਨਹਾਉਣ ਦੀ, ਹਨਾ? ਹੌਲੀ ਹੌਲੀ ਨਹਾਉਣ ਦੀ ਆਦਤ ਪੈ ਜੂ ਤੈਨੂੰ।
ਇਸ ਤੋਂ ਬਾਅਦ ਮੇਰੀ ਵਾਰੀ ਹੈ।
ਕੁਲਵੰਤ ਬਾਈ, ਇਹ ਨਾਲ ਦਾ ਨਹੀਂ ਹੈਗਾ, ਤਿਆਰ ਹੀ ਨਹੀਂ ਹੋਇਆ।
ਡਾਕਟਰ ਮਸ਼ਹੂਰ ਨੇ ਹੁੰਦੇ ਇੰਨੇ।
ਨਾ ਗਿਆ ਪੁੱਤ।
ਹੁਣ ਜੀ ਬਣਿਓ, ਤਿਆਰ ਹੀ ਨਹੀਂ ਹੋਇਆ। ਉਹ ਆਪ ਉੱਥੋਂ ਦਾ।
ਦੇਖੋ ਜੀ,
ਕਰ ਲਓ ਨੇ ਬੰਦਾ ਬਾਅਦ ਚ ਵੇਖ ਲੈਂਦਾ, ਸੁਧਾਰ ਲਾਂਗੇ।
ਆ ਜਾਣਗੇ ਉਹਨੇ ਟਾਈਮ ਤੇ ਆ ਜਾਣਾ ਉਹਨਾਂ ਨੇ। ਇਹਨੂੰ ਥੋੜਾ ਜਿਹਾ ਅੱਗੇ ਨੂੰ ਕਰੀਏ। ਤੁਸੀਂ ਆਪਦਾ ਰਿਲੈਕਸ ਜਿਹਾ ਬੈਠਣਾ ਪੂਰਾ। ਹਾਂ। ਪਾਣੀ ਦਾ ਗਲਾਸ ਕੋਈ ਲਿਆਓ, ਪਾਣੀ ਦਾ ਗਲਾਸ ਲਿਆਓ। ਧੋ ਧੋ ਲਾਓ ਨਾਲ ਦਲਜਿੰਦਰ। ਹਾਂ,
ਰਵੀ
ਆ ਵੀ ਮਾਰ।
ਇਹ ਆ ਆ ਉੱਪਰ ਲੈ ਕੇ ਆਈਏ ਹੈ।
ਉਹ ਰੱਖ ਦੋ, ਰੱਖ ਦੋ, ਨਹੀਂ ਰੱਖ ਦੋ, ਨਹੀਂ ਰੱਖਦੇ ਬਈ।
ਰੋਟੀ ਹੈ ਤੁਹਾਡੇ ਹੱਥ 'ਚ, ਕੁਛ ਵੀ ਹੈ ਤੁਸੀਂ ਰੱਖਿਆ ਤੁਹਾਡੇ ਹੱਥ 'ਚ, ਵੇ- ਕੁਛ ਵੀ ਹੈ ਤਾਂ ਪੇੜਾ ਹੈਗਾ ਤੁਹਾਡੇ ਹੱਥ 'ਚ, ਰੱਖ ਕੇ ਫਿਰ ਉਹਦੀ ਬਾਹ ਫੜਨੀ ਹੈ, ਵੇਲਣਾ ਫੜਨਾ ਉਹਦੇ ਤੋਂ।
ਟਾਈਮ ਲੈ ਕੇ ਬਸ ਤੂੰ ਖੋਲ ਲੈਣਾ ਵੇਲਣਾ ਉਦੋਂ। ਲਓ ਜੀ, ਇੱਧਰ ਤੁਸੀਂ ਦੇਖ ਰਹੇ ਹੋ ਗੁਰਬਾਜ਼ ਗਿੱਲ ਸਾਹਿਬ
ਰੋਟੀਆਂ ਬਸ ਕਰੋ ਭਾਂ।
ਸੀਨ
ਫਿਰ ਤੁਸੀਂ ਆਪਦੇ
ਉਹ ਐਕਟਿੰਗ ਵਾਲੀਆਂ ਲਾਇਓ ਗੱਲਾਂ।
ਸਮਝਾ ਰਹੇ ਆ ਜੀ।
ਬਾ ਵਾਧੂ ਆ, ਇਹਨਾਂ ਕੀ ਕਰਨਾ?
ਹੋਰ ਮੈਂ ਰੋਟੀਆਂ ਪਕਾਉਂਦੇ ਥੱਕ ਜਾਓਗੇ ਤੁਸੀਂ ਤਾਂ।
ਰਹਿਣ ਦੋ, ਰਹਿਣ ਦੋ ਇਹਨੂੰ।
ਮੈਂ ਬਸ ਕਰੋ।
ਉੱਪਰ ਉਹਦਾ ਐਂਟਰੀ।
ਨਹੀਂ ਨਹੀਂ।
ਹਾਂ, ਉਹ ਨਹੀਂ।
ਕੈਮਰੇ ਨਹੀਂ ਦੇਖਣਾ।
ਮਿਹਨਤਾਂ ਸਖਤ ਥੋੜਾ ਲੱਗਦਾ ਵਕਤ, ਮਿਲ ਜਾਂਦੀ ਹੈ ਜ਼ਰੂਰ ਸਮਾਂ ਮੰਗਦੀ ਤਰੱਕੀ ਓ।
ਕਿਆ ਬਾਤ ਹੈ ਜੀ।
ਉੱਥੇ ਲਾਵਾਂਗੇ, ਉੱਥੇ
ਆ ਜਾ, ਆ ਜਾ, ਮੈਂ ਪੁੱਤ ਆ ਜਾ।
ਚੱਲ ਐ ਐ ਕਰ, ਚਲੋ।
ਇਹ ਸਿੰਗਰ ਕਿਹੜਾ ਨੀਕਰ ਜੀ ਤੁਰਿਆ ਫਿਰਦਾ ਯਾਰ?
ਸੋ ਗਾਣੇ ਵਿੱਚ ਵੀ ਇਹ ਵੀਰੇ ਦਾ ਗਾਣਾ ਤੇ ਇਹਦੇ ਹੀ ਬਚਪਨ ਦਿਖਾ ਰਹੇ ਆ। ਹਾਂ, ਇਹ ਆਉਣ ਵਾਲਾ ਸੁਪਰਸਟਾਰ ਆ ਵੈਸੇ ਸਾਡਾ।
ਅੱਛਾ,
ਕਿਆ ਬਾਤ।
ਚਲੋ ਬਈ, ਟੀ ਸ਼ਰਟ ਵੀ
ਲਓ ਜੀ, ਚਲੋ ਚਲੋ ਬਾਈ, ਚਲੋ।
ਚਲੋ ਜੀ, ਆਓ। ਇੱਕ ਦੂਜੇ ਕਿੱਧਰ ਕੇ ਨਾਲ ਇਹਦੇ ਇਹਨੂੰ ਨਾਲ ਇਹਦੇ ਉਹਨੇ ਲਾ ਤੀ, ਫਿਰ ਇਹਨੂੰ ਵੀ ਲਾਉਣੀ ਪਊਗੀ।
ਲਾ- ਲਾਉਣੀ ਹੈ ਸ਼ਰਟ ਵੀ ਕਿ ਕਿਵੇਂ?
ਚੱਲ ਦੂਜੇ ਕਿੱਧਰ ਗਏ ਇਹਦੇ ਨਾਲ ਦੇ?
ਤੇ ਆਹ ਵੇਖ ਲੈ, ਆਹ ਵੇਖ, ਇਹਦੇ ਬਚਪਨ ਦਾ ਰੋਲ ਇਹ ਬਾਈ ਨੇ ਕੀਤਾ। ਆਹ ਬਾਈ ਇਹਦੇ ਬਚਪਨ ਦਾ ਰੋਲ ਕੀਤਾ।
ਆਏ ਬੁਲਾਇਓ।
ਹਾਂ, ਆਹ ਬਾਈ ਨੇ, ਇਹ ਬਾਈ ਹੈ ਜਿਹੜਾ ਬਚਪਨ ਦਾ ਰੋਲ ਕੀਤਾ ਬਾਈ।
ਨਹੀਂ ਲਾ ਬੂਟ। ਬੂਟਾਂ ਵਾਲੇ ਚਾਰ ਜਣੇ ਹੈਗੇ, ਬੂਟ ਲਾ ਦੇਣੇ ਆ।
ਭਾਈ ਸਪੋਰਟ।
ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਹੀਰੋ ਦੇ ਘਰ। ਦਿਖਾਇਆ ਜਿਹੜਾ ਹੀਰੋ ਦਾ ਸਾਹਮਣੇ ਲੋਕੇਸ਼ਨ ਦੇਖ ਰਹੇ ਹੋ ਤੁਸੀਂ। ਇੱਧਰ ਡਾਇਰੈਕਟਰ ਸਾਹਿਬ ਸਾਡੇ, ਇੱਧਰ ਗੁਰਪ੍ਰੀਤ ਸਾਡਾ, ਔਰ ਪੂਰਾ ਤੁਸੀਂ ਤਾਮਝਾਮ ਦੇਖ ਰਹੇ ਹੋ, ਸਾਰੀ ਸੈਟਿੰਗ ਤਾਮਝਾਮ ਦੀ ਹੋਈ ਸਾਰੀ।
ਉਹ ਕੋ ਬਾਹਰ ਕ੍ਰੋਸ ਨਹੀਂ ਕਰ ਸਕਦੇ ਆਪਾਂ।
ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਇਹ ਕਿ ਵਧੀਆ ਲੈਵਲ 'ਤੇ ਗੱਲਬਾਤ ਕਰਾਂਗੇ।
ਉਹ ਆਹ ਰਿਫਲੈਕਟਰ ਇੱਥੇ ਚੱਕ ਲਿਓ।
ਗੱਡੀਆਂ ਸਾਡੀਆਂ ਖੜੀਆਂ ਦੇਖ ਲਓ ਤੁਸੀਂ, ਫਿਲਮ ਦਾ ਮਾਹੌਲ ਆ ਸਾਡੀ ਫਿਲਮ ਦੀ ਸ਼ੂਟਿੰਗ ਵਾਸਤੇ।
ਚੱਕ ਕੰਨਾਂ ਚੋਂ ਵੀ ਅੱਜ ਕਰਤੀ ਤੇਰੇ ਮਿੱਟੀ ਮੁੱਟੀ, ਦੇਖ ਲੈ। ਹੱਥ ਕਰ ਦੇ ਜੇ ਹੱਥ ਦੇ ਰਹਿ। ਹਾਂ, ਗੱਡੀ। ਓਹੋ, ਚੱਲ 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 ਚੱਲ। ਹਾਂ, ਚੱਲ ਟਰਾਫੀ ਬਾਹਰ ਚੱਕ ਕੇ ਚਲੋ।
ਤਾੜੀਆਂ ਤਾੜੀਆਂ।
ਇੱਕ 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 ਮਿੰਟ ਰੁਕੋ, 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 ਸਟਾਪ ਸਟਾਪ ਸਟਾਪ, ਰੁਕੋ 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 ਰੁਕੋ।
ਚਲੋ ਚਲੋ ਬਈ।
ਚਲੋ ਆ ਜਾਓ,
ਆ ਬਾਤ ਕੀ ਪਹਿਲਾਂ ਫਿਰ ਖੁੱਲੀ ਹੈ ਬਾਈ, ਕੁਝ ਮਾਰ ਜੋ ਵੀ ਹੋਊਗਾ ਨਾ।
ਲਾਂਗੇ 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 ਲਾਂਗੇ।
ਆ ਆ ਚੱਲੀਏ, ਆ
ਚਲੋ ਚਲੋ ਚਲੋ,
ਚਲ ਬਸ।
ਬਹੁਤ ਆ।
ਦੇਖਿਆ ਨਹੀਂ ਅਸ਼ਵਨੀ ਜੀ ਕੋਲੇ ਮੇਰੇ ਤਾਂ ਬਾਹਲਾ ਸੀ ਦਾਦਾ।
ਉਹ ਵੀ ਤਾਂ ਬਹੁਤ ਪੰਗੇ ਜੀ।
ਬਾਜੀ ਪਾਉਣ ਲਈ ਬਿਲਕੁਲ ਤਿਆਰ ਆ ਬਾਈ।
ਹੋ ਕਿਸੇ ਗਲਤੀ ਬਿਨਾਂ ਨੀ ਕੋਈ ਮਾਰ ਬਣਦਾ, ਗਲਤੀ ਬਿਨਾਂ ਨੀ ਕੋਈ ਮਾਰ ਬਣਦਾ, ਹੋ ਨਹੀਂ ਕਿੱਕਰਾਂ ਦੇ ਫੁੱਲਾਂ ਦਾ ਬਈ ਹਾਰ ਬਣਦਾ।